ਅਸੀਂ ਮੇਲੇ ਤੇ ਸਾਹਨੇਵਾਲ ਤੇ ਉਰੇ ਆਪਾਂ ਵੀਡੀਓ ਤਾਂ ਬਥੇਰੀਆਂ ਬਣਾਉਣੇ ਆ। ਇੱਕ ਸਭ ਤੋਂ ਬੈਸਟ ਚੀਜ਼ ਆ, ਜੋ ਮਤਲਬ ਸਰੀਰ ਸਭ ਤੋਂ ਉੱਪਰ ਚੀਜ਼ ਆ, ਜੇ ਆਪਣਾ ਸਰੀਰ ਸਹੀ ਆ ਤਾਂ ਸਭ ਕੁਝ ਆ। ਉਹਨਾਂ ਲਈ ਭਰਾ ਉਹਨਾਂ ਦੇ ਮੋਰੇ ਆਇਆ ਤੇ ਇੱਕ ਤਾਂ ਇਹਨਾਂ ਕੋਲ ਸ਼ਹਿਦ ਆ ਜੀ, ਇੱਕ ਹੈਗਾ ਇਹਨਾਂ ਕੋਲ ਘੀ, ਬਿਸਕੁਟ ਤੇ ਇਹਨਾਂ ਦੀ ਮਠਿਆਈ ਤੇ ਨਾਲ ਸਟ੍ਰਾਬੇਰੀ। ਇਹ ਇੰਨੇ ਕੁ ਪਿਓਰ ਤੇ ਵਧੀਆ ਚੀਜ਼ ਬਣਾਉਂਦੇ ਨੇ ਤੇ ਕਿੱਦਾਂ ਕੀ ਕੀ ਇਹਨਾਂ ਕੋਲ ਮਿਲਦਾ ਤੇ ਕੀ ਕੀ ਰੇਟ ਆ, ਆਪਾਂ ਭਰਾ ਉਹਨਾਂ ਨੂੰ ਪੁੱਛਦੇ ਆ ਤੇ ਫੋਨ ਨੰਬਰ ਵਗੈਰਾ, ਐਡਰੈਸ ਸਾਰਾ ਕੁਝ ਪੁੱਛਦੇ ਆ ਤੇ ਕਿਵੇਂ ਤੁਸੀਂ ਇਹਨਾਂ ਨਾਲ ਕਨੈਕਟ ਕਰਕੇ ਲੈ ਸਕਦੇ ਹੋ, ਸਾਰੀ ਤੁਹਾਨੂੰ ਡਿਟੇਲ ਦਿੰਦੇ ਆ ਅੱਗੇ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਆਪਣਾ ਨਾਮ ਜੀ?
ਮੇਰਾ ਨਾਮ ਹੀਰਾ ਸਿੰਘ ਹੈ। ਮੇਰਾ ਵੈਸੇ ਨਾਮ ਡਾਕਟਰ ਹੀਰਾ ਨਾਮ ਤੋਂ ਮਸ਼ਹੂਰ ਹੈ। ਭੈਣੀ ਸਾਹਿਬ ਸਾਡਾ ਪਿੰਡ ਹੈ, ਨਾਮਧਾਰੀ ਗੁਰਦੁਆਰਾ ਜਿਹੜਾ, ਤੇ ਉੱਥੇ ਸਾਡਾ ਸਟ੍ਰਾਬੇਰੀ ਫਾਰਮ ਹੈ। ਮੇਰੇ ਨਾਲ ਮੇਰੇ ਬ੍ਰਦਰ ਦਾ ਹੀ ਹੈ, ਹਰਨਾਮ ਸਿੰਘ ਉਹਨਾਂ ਦਾ ਨਾਮ ਹੈ।
ਜੀ, ਤੇ ਉਰੇ ਸਰ ਤੁਸੀਂ ਕੀ ਕੀ ਲੈ ਕੇ ਆਏ ਹੋ ਅੱਜ ਉਰੇ?
ਸ਼ਹਿਦ ਲੈ ਕੇ ਆਏ ਜੀ। ਅਜਵਾਇਣ ਵਾਲਾ ਸ਼ਹਿਦ ਹੁੰਦਾ, ਗੁਣਕਾਰੀ ਹੁੰਦਾ ਔਰ ਸਵਾਦ ਹੁੰਦਾ ਖਾਣ ਦੇ ਵਿੱਚ ਬਹੁਤ।
ਜੀ।
ਟੇਸਟੀ ਹੁੰਦਾ, ਇਹ ਜੰਮਦਾ ਨਹੀਂ ਹੈ ਗਰਮੀਆਂ 'ਚ ਵੀ।
ਓਕੇ।
ਬਾਕੀ ਸਾਡੇ ਕੋਲ ਦੇਸੀ ਘਿਓ ਹੈ ਗਾਈਆਂ ਦਾ ਘਿਓ, ਖੋਏ ਵਾਲੀ ਬਰਫੀ ਹੈ ਬਿਸਕੁਟ ਨੇ।
ਜੀ, ਤੇ ਸਾਨੂੰ ਦਿਖਾਇਓ ਕਿੱਦਾਂ ਕੀ ਕੀ ਆਪਣੇ ਕੋਲ ਜੀ।
ਇਹ ਘਿਓ ਹੈ ਜੀ, ਪੀਲਾ ਹੁੰਦਾ ਜਿਵੇਂ ਗਾਈਆਂ ਦਾ ਘਿਓ।
ਅੱਛਾ, ਇਹ ਦੇਸੀ ਘਿਓ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਇਹ ਸਾਡੇ ਮੇਰੇ ਬ੍ਰਦਰ ਹੀ ਨੇ ਉਹ ਕਰਦੇ ਨੇ।
ਹਾਂ ਜੀ, ਮਤਲਬ ਤੁਸੀਂ ਘਰੇ ਤੇ ਖੁਦ ਕਰਦੇ ਹੋ ਜੀ।
ਹਾਂਜੀ, ਇਹ
ਤੇ ਇਹ ਬਰਫੀ ਹੋ ਗਈ ਪਿਓਰ ਐਂਡ ਦੇਸੀ ਆਪਣੀ।
ਪਿਓਰ।
ਤੇ ਬਿਸਕੁਟ?
ਇਹ ਬਿਸਕੁਟ ਨੇ, ਸ਼ੱਕਰ ਵਾਲੇ ਬਿਸਕੁਟ ਨੇ।
ਸ਼ੱਕਰ ਵਾਲੇ, ਇਹ ਦੇਸੀ ਘੀ ਵਾਲੇ ਨੇ ਫਿਰ ਜੀ?
ਦੇਸੀ ਘੀ ਵਾਲੇ।
ਓਕੇ। ਤੇ ਜਿੱਦਾਂ ਆਹ ਸਟ੍ਰਾਬੇਰੀ ਆ ਜੀ, ਇਹ ਵੀ ਤੁਸੀਂ ਆਪ ਭਰਾ ਹੋਣੀ ਤਿਆਰ ਕਰਦੇ?
ਸਾਹਿਬ ਹੀ ਤਿਆਰ ਹੁੰਦੀ ਹੈ ਜੀ, ਨਾਮਧਾਰੀ ਫਾਰਮ ਹੈ ਸਟ੍ਰਾਬੇਰੀ ਵਾਲਾ।
ਮਤਲਬ ਤੁਹਾਡੀ ਆਪਦੀ ਆ ਜੀ, ਆਪਾਂ ਕਹਿ ਸਕਦੇ ਆ ਜੀ। ਮਤਲਬ ਇਹਦੇ 'ਚ ਇਹ ਹੁੰਦਾ ਵੀ ਜੇ ਤਾਂ ਆਪਾਂ ਚੀਜ਼ ਤਿਆਰ ਕਰਦੇ ਹਾਂ ਤਾਂ ਪਿਓਰ ਹੋਊਗੀ, ਆਪਾਂ ਨੂੰ ਵਿਸ਼ਵਾਸ ਹੁੰਦਾ ਨਾ, ਕਿਉਂਕਿ ਅੱਜ ਕੱਲ੍ਹ ਮਿਲਾਵਟਾਂ ਬਹੁਤ ਆਉਂਦੀਆਂ ਨੇ ਜੀ।
ਹਾਂਜੀ, ਹਾਂਜੀ। ਨਹੀਂ, ਇਹਦੇ 'ਚ ਕੋਈ ਮਿਲਾਵਟ ਵਾਲੀ ਗੱਲ
ਹਾਂ, ਮਤਲਬ ਜਿੰਨਾ ਵੀ ਪ੍ਰੋਡਕਟ ਤੁਸੀਂ ਤਿਆਰ ਕਰਦੇ ਹੋ।
ਨਾਮਧਾਰੀ ਜਿੰਨੇ ਵੀ ਪ੍ਰੋਡਕਟ ਬਣਦੇ ਨੇ, ਉਹਨਾਂ ਨੂੰ ਪਿੱਛੋਂ ਅੰਦਰੋਂ ਹੀ ਗੁਰਦੁਆਰਾ ਸਾਹਿਬ ਵੱਲੋਂ ਹਦਾਇਤ ਹੈ ਵੀ ਮਾੜਾ ਪ੍ਰੋਡਕਟ ਨਹੀਂ ਬਣਾਉਣਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ। ਮਤਲਬ ਸਰੀਰ ਦੇ ਉੱਪਰ ਦੀ ਕੁਝ ਨਹੀਂ ਹੈਗਾ ਜੇ ਆਪਾਂ ਅੱਜ ਦੇ ਟਾਈਮ 'ਚ ਕਹੀਏ।
ਚੀਜ਼ਾਂ ਨੇ। ਸਾਡੇ ਕੋਲ ਇੱਕ ਆਈ ਪਲਸ ਹੈ ਜਿਹੜੇ ਅੱਜ ਕੱਲ੍ਹ ਦੀ ਰੇਡੀਏਸ਼ਨ ਤੋਂ ਬਚਣ ਵਾਸਤੇ ਅਗਰ ਇਹ ਡਾਈਟ ਹੈ।
ਜੀ। ਜੀ।
ਨਾਸਾ ਦੇ ਵਿਗਿਆਨੀ AS10 drink ਪੀਂਦੇ ਨੇ ਇੱਕ।
ਇਹ ਕਾਹ ਤੋਂ ਬਣਦੀ ਹੈ ਜੀ, ਕੀ?
ਇਹ ਸਾਈਬੇਰੀ ਬਲੂਬੇਰੀ ਦਾ ਜੂਸ ਤੋਂ ਬਣਦਾ, ਅਰਕ ਹੁੰਦਾ ਜੀ ਇਹ। ਬਾਹਰ ਦਾ ਜਾਪਾਨ ਦੀ ਫਾਰਮੂਲੇਸ਼ਨ ਹੀ ਹੈ ਇਹਦੇ ਵਿੱਚ।
ਜੀ।
ਤੇ ਆਪਣੇ ਆਰਗਨ ਨੂੰ ਤੰਦਰੁਸਤ ਰੱਖਦੀ। ਹਰ ਇੱਕ ਦਵਾਈ ਆਪਣੇ ਅੰਦਰ ਬਣਦੀ ਆ।
ਓਕੇ।
ਅਗਰ ਆਪਣੇ ਅੰਦਰ ਨੂੰ ਪੂਰੀ ਖੁਰਾਕ ਮਿਲੇਗੀ ਤਾਂ ਆਪਣੇ ਜਿਹੜੇ ਆਰਗਨ ਨੇ ਉਹ ਸਹੀ ਕੰਮ ਕਰਨਗੇ।
ਜੀ।
ਮੰਨ ਲਓ ਜਿਵੇਂ ਆਪਣੇ ਅੰਦਰ ਇਨਸੂਲਿਨ ਬਣਦੀ ਹੈ, ਉਹ ਅਗਰ ਨਹੀਂ ਬਣੇਗੀ ਤਾਂ ਸ਼ੂਗਰ ਹੋ ਜਾਏਗੀ।
ਜੀ।
ਇਹ ਆਪਣੇ ਆਰਗਨ ਨੂੰ ਕੰਮ ਲਾਉਂਦੀ ਹੈ। ਹੁਣ ਹਰ ਇੱਕ ਮੈਡੀਸਨ ਆਪਣੇ ਅੰਦਰ ਬਣ ਤੇ ਇਹ ਸਹਾਇਤਾ ਕਰਦੀ ਹੈ।
ਮਤਲਬ ਇਹ ਚੀਜ਼ ਐਂ ਸਮਝ ਲਓ ਵੀ ਸਰੀਰ ਦੇ ਅੰਦਰ ਆਪਦੇ ਆਪੇ ਦਵਾਈ ਬਣਾਉਂਦੀ ਆ, ਵੀ ਕਿਸੇ ਡਾਕਟਰ ਕੋਲ ਵੀ ਜਾਣ ਦੀ ਲੋੜ ਨਹੀਂ, ਵੀ ਤੁਸੀਂ ਫਿੱਟ ਰਹੇਗੇ।
ਇਹ ਆਪਾਂ ਯੂਜ਼ ਕਰਦੇ ਆ, ਸਾਰੀ ਉਮਰ ਦੀ ਕਮਾਈ ਹਸਪੀਟਲਾਂ 'ਚ ਖਰਾਬ ਨਹੀਂ ਹੋਏਗੀ। ਅਗਰ ਇਹ ਯੂਜ਼ ਕਰਦੇ ਆ, ਆਪਣੀ ਉਮਰ ਵੀ ਵਧੇਗੀ ਤੇ ਆਪਣੀ ਸਿਹਤ ਸਹੀ ਠੀਕ ਰਹੇਗੀ।
ਸਿਹਤ ਤਾਂ ਸਹੀ ਰਹਿਣੀ ਓ ਰਹਿਣੀ ਆ ਜੀ। ਤੇ ਇਹਦੇ ਸਾਰਾ ਮਤਲਬ ਇਹ ਕਿੰਨੇ ਕਿੰਨੇ ਪੈਕਿੰਗ ਵਾਲੀ ਤੁਹਾਡੇ ਕੋਲ ਮਿਲਦਾ ਜੀ ਸ਼ਹਿਦ?
ਪਾਈਆ ਜੀ, ਅੱਧਾ ਕਿਲੋ ਆ ਜੀ, ਕਿਲੋ ਆ ਜੀ।
ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜੀ?
400 ਰੁਪਏ ਕਿਲੋ ਦੇ ਰਹੇ ਜੀ, ਅੱਧਾ ਕਿਲੋ 200, ਪਾਈਆ 100 ਰੁਪਏ।
ਤੇ ਜਿਹੜੀ ਆਪਣੀ ਆ ਜੀ ਮਠਿਆਈ ਆ ਜੀ?
400 ਰੁਪਏ ਕਿਲੋ ਹੈ ਜੀ।
ਮਠਿਆਈ ਵੀ 400 ਰੁਪਏ, ਜਿੱਦਾਂ ਬਿਸਕੁਟ ਨੇ ਜਿਹੜੇ ਜੀ?
ਬਿਸਕੁਟ 250 ਰੁਪਏ ਆ ਸ਼ੱਕਰ ਵਾਲੇ।
ਤੇ ਆਪਣਾ ਦੇਸੀ ਘੀ ਜੀ?
ਦੇਸੀ ਘਿਓ 700 ਰੁਪਏ ਕਿਲੋ ਹੈ ਜੀ।
700 ਰੁਪਏ ਕਿਲੋ।
ਬਾਜ਼ਾਰ ਚੋਂ ਲੈਂਦੇ ਆ, ਡੱਬੇ ਵਾਲਾ ਲੀਟਰ ਦੇ ਵਿੱਚ ਮਿਲਦਾ, 900 ਗ੍ਰਾਮ ਹੁੰਦਾ।
ਜੀ, ਜੀ, ਪੂਰਾ ਕਿਲੋ।
ਪੂਰਾ ਕਿਲੋ ਹੋਊਗਾ।
ਤੇ ਵੀਰ ਜੀ, ਲੈਣ ਆਪਾਂ ਜਿਵੇਂ ਆਨਲਾਈਨ ਭੇਜ ਦਿੰਦੇ ਹੋ ਜੀ, ਕਿੰਨੇ ਮੰਗਾਉਣਾ ਪਏ?
ਭੈਣੀ ਸਾਹਿਬ ਹੈ ਜੀ।
ਭੈਣੀ ਸਾਹਿਬ ਆਪਣੀ ਸ਼ਾਪ ਆ ਜੀ।
ਕਰ ਲਓ, ਹਾਂਜੀ।
ਤੇ ਆਪਣਾ ਫੋਨ ਨੰਬਰ ਦੱਸਿਓ ਸਰ।
ਮੇਰਾ 98143 ਹੈ।
98143।
40463।
40463।
ਹਾਂਜੀ, 98143 40463।
ਠੀਕ ਹੈ ਜੀ, ਮਤਲਬ ਇਹਦੇ ਤੇ ਤੁਸੀਂ ਮਤਲਬ ਕਨੈਕਟ ਕਰਕੇ ਕਦੇ ਵੀ ਕਾਲ ਕਰਕੇ ਤੁਹਾਨੂੰ ਪੁੱਛ ਸਕਦੇ ਨੇ।
ਹੀਰਾ ਸਿੰਘ। ਚਾਹੀਦੀ ਆ ਸਾਨੂੰ
ਤੇ ਆ ਕੇ ਭੈਣੀ ਸਾਹਿਬ ਤੋਂ ਲੈ ਸਕਦੇ ਨੇ।
ਹਾਂਜੀ, ਲੈ ਸਕਦੇ।
ਸਾਰਾ ਸਮਾਨ ਆਪਣੇ ਕੋਲ ਅਵੇਲੇਬਲ ਮਿਲੂ। ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਓਕੇ।